ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਵੀਡੀਓ ਜਿਹੜੀ ਕਰ ਰਹੇ ਹਾਂ, ਜੋ ਫੈਸਲਾ ਪਿੱਛੇ ਅਕਾਲ ਤਖਤ ਸਾਹਿਬ ਤੇ ਹੋਇਆ ਉਹਦੇ ਆਧਾਰ ਤੇ ਪਹਿਲੀ ਵੀਡੀਓ ਤੋਂ ਬਾਅਦ ਇਹ ਦੂਸਰੀ ਵੀਡੀਓ ਆ। ਤੇ ਪਹਿਲਾਂ ਇੱਕ ਦੋ ਚੀਜ਼ਾਂ ਦੇਖ ਲਓ, ਫਿਰ ਆਪਾਂ ਅੱਗੇ ਚੱਲਦੇ ਹਾਂ। ਤੇ ਅਸੀਂ ਜਥੇਦਾਰ ਜੀ ਨੂੰ ਇਹੀ ਬੇਨਤੀ ਕੀਤੀ ਸੀ ਵੀ ਸਾਨੂੰ ਇੱਕ ਵਾਰੀ ਉਹ ਬੁਲਾ ਕੇ ਸੁਣ ਲੈਂਦੇ ਤੇ ਉਹਨਾਂ ਨੂੰ ਸ਼ਾਇਦ ਇਹ ਗੱਲ ਨਾ ਕਹਿਣੀ ਪੈਂਦੀ ਕਿ ਚੰਦੂਮਾਜਰਾ ਜੀ ਉਂਗਲ ਨਾ ਕਰੋ। ਜੇਕਰ ਸਾਨੂੰ ਥੋੜ੍ਹਾ ਜਿਹਾ ਟਾਈਮ ਦੇ ਦਿੰਦੇ, ਕਿਉਂਕਿ ਇਹ ਉਹ ਖਬਰਾਂ ਉਸ ਵੇਲੇ ਦੀਆਂ ਜੋ ਅਖਬਾਰਾਂ ਦੇ ਵਿੱਚ ਛਪੀਆਂ। ਕੋਈ ਦੂਰ ਅੰਦੇਸ਼ੀ ਵਾਲਾ ਫੈਸਲਾ, ਪਰ ਇਹਨਾਂ ਨੇ ਕੰਡਮ ਕਿਤੇ ਨਹੀਂ ਕੀਤਾ। ਤੇ ਜਦੋਂ ਇਹ ਅਨੰਦਪੁਰ ਸਾਹਿਬ ਤੋਂ ਚੋਣ ਲੜਦੇ ਆ, ਤੇ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਜ਼ਿਕਰ ਕੀਤਾ ਸੀ ਵੀ ਮੈਨੂੰ ਇੱਕ ਮੈਸੇਜ ਆਉਂਦਾ ਇੱਕ ਅਕਾਲੀ ਲੀਡਰ ਦਾ ਵੀ ਤੁਸੀਂ ਵੀ ਥੋੜ੍ਹਾ ਜਿਹਾ ਢੀਂਡਸਾ ਸਾਹਿਬ ਦਾ ਵੇਰਵਾ ਦੇ ਕੇ ਵੀ ਇਹਨੂੰ ਕੰਡੈਮ ਕਰ ਦਿਓ, ਆਹ ਉਹ ਮੈਸੇਜ ਆ। ਪਰ ਮੈਂ ਕਿਹਾ ਵੀ ਜੋ ਸੱਚਾਈ ਆ ਉਹਨੂੰ ਉਹ ਤੋਂ ਕਿਵੇਂ ਮੂੰਹ ਫੇਰੀਏ ਅਸੀਂ। ਤੁਸੀਂ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਸਕਦੇ ਹੋ ਸਾਡੇ ਖਿਲਾਫ, ਪਰ ਆਪਾਂ ਨਹੀਂ ਕੰਡੈਮ ਕੀਤਾ ਔਰ ਕਰੀਏ ਵੀ ਕਿਉਂ। ਹੁਣ ਦੋਸਤੋ, ਪਹਿਲਾਂ ਮੈਂ ਤੁਹਾਨੂੰ ਕੁਛ ਪ੍ਰੂਫ ਦਿਖਾਉਣਾ ਵੀ ਉਂਗਲ ਕਰਨ ਤੋਂ ਰੋਕਣਾ ਜਥੇਦਾਰ ਜੀ ਦਾ ਤੇ ਇਹਦੇ ਉੱਤੇ ਬਹਿਸ ਹੋਣੀ ਇਹਨਾਂ ਖਬਰਾਂ ਉੱਤੇ ਵੀ ਇਹ ਮੇਰੇ ਬਿਆਨ ਨਹੀਂ, ਮੇਰੀਆਂ ਖਬਰਾਂ ਨਹੀਂ। ਮੈਂ ਪਹਿਲਾਂ ਕੁਛ ਵੀਰ ਪੱਤਰਕਾਰ ਮੇਰੇ ਕੋਲੇ ਇੰਟਰਵਿਊ ਵਾਸਤੇ ਆਏ ਸੀ, ਮੈਂ ਉਹਨਾਂ ਨੂੰ ਇਸ ਵਿਸ਼ੇ ਦੇ ਉੱਤੇ ਜਿਹੜੇ ਬਠਿੰਡੇ ਵਾਲੇ ਸਰਦਾਰ ਬੁੱਧ ਸਿੰਘ ਥਾਣੇਦਾਰ ਉਸ ਟੀਮ ਦੇ ਵਿੱਚ ਸੀਗੇ, ਉਹਨਾਂ ਦੀ ਇੰਟਰਵਿਊ ਪਿਛਲੇ ਦਿਨੀ ਤੁਸੀਂ ਸੁਣ ਹੀ ਲਈ ਹੋਣੀ ਹੈ, ਜਗਮੀਤ ਦੇ ਚੈਨਲ ਤੇ ਪਈ ਆ। ਕੁਛ ਸਬੂਤ ਮੈਂ ਤੁਹਾਨੂੰ ਹੋਰ ਦਿਖਾਉਣਾ, ਫਿਰ ਆਪਾਂ ਉਦੋਂ ਅੱਗੇ ਅੱਗੇ ਇਹਨਾਂ ਦਾ ਜ਼ਿਕਰ ਕਰਦੇ ਚੱਲਾਂਗੇ। ਜਦੋਂ ਪੁਲਿਸ ਪੋਸ਼ਾਕ ਕਬਜ਼ੇ ਦੇ ਵਿੱਚ ਲੈਂਦੀ ਆ।
ਪਹਿਲਾਂ ਤਾਂ ਸੌਦਾ ਸਾਧ ਦਿੰਦਾ ਨਹੀਂ ਸੀ, ਫਿਰ ਚਲੋ ਥੋੜ੍ਹੀ ਬਹੁਤੀ ਸਖਤੀ ਉਸ ਵੇਲੇ ਦੇ ਐਸਐਸਪੀ ਸਾਹਿਬ ਨੇ ਦਿਖਾਈ, ਫਿਰ ਉਹ ਐਸਐਸਪੀ ਸਾਹਿਬ ਨੂੰ ਬਦਲੀ ਦਾ ਵੀ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਜੋ ਹੋਇਆ, ਕਿਉਂਕਿ ਸਾਨੂੰ ਭੁੱਲਣ ਦੀ ਆਦਤ ਆ, ਅਸੀਂ ਭੁੱਲ ਜਾਂਦੇ ਹਾਂ ਛੇਤੀ। ਉਹਦੇ ਵਿੱਚ ਫਿਰ ਉਸ ਤੋਂ ਬਾਅਦ ਬੜੀਆਂ ਕੁਤਾਹੀਆਂ, ਜਿਹੜਾ ਸਵਾਂਗ ਵਾਲਾ ਕੇਸ ਸੀਗਾ, ਜਿਹੜੀ ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਪੋਸ਼ਾਕ ਪਾ ਕੇ ਸਲਾਬਤਪੁਰੇ ਜੋ ਡਰਾਮਾ ਰਚਿਆ ਸੀਗਾ, ਪੁਲਿਸ ਰਿਪੋਰਟ ਦੇ ਵਿੱਚ ਉਸ ਤੋਂ ਬਾਅਦ ਪੁਲਿਸ ਮੁੱਕਰ ਹੀ ਗਈ ਵੀ ਇਹਨਾਂ ਨੇ ਦਬਾਅ ਹੀ ਇੰਨਾ ਪਾਇਆ ਪੁਲਿਸ ਦੇ ਉੱਤੇ ਜਦੋਂ ਕੈਂਸਲੇਸ਼ਨ ਦਿੱਤੀ ਆ ਕਿ ਨਾ ਤਾਂ ਉਹ ਸਲਾਬਤਪੁਰੇ ਆਇਆ ਸੌਦਾ ਸਾਧ, ਨਾ ਸਲਾਬਤਪੁਰੇ ਆਇਆ, ਨਾ ਉਹਨੇ ਕੋਈ ਪ੍ਰੋਗਰਾਮ ਕੀਤਾ। ਤੇ ਜਦੋਂ ਉੱਥੇ ਆਇਆ ਹੀ ਨਹੀਂ ਤੇ ਉਹਦਾ ਕੋਈ ਪ੍ਰੋਗਰਾਮ ਹੀ ਨਹੀਂ ਹੋਇਆ, ਤੇ ਫਿਰ ਪੋਸ਼ਾਕ ਉਹਨੇ ਕਿੱਥੇ ਪਾ ਲਈ? ਪਰ ਸੌਦਾ ਸਾਧ ਮਾਣਯੋਗ ਹਾਈ ਕੋਰਟ ਦੇ ਵਿੱਚ ਕਬੂਲ ਕਰਕੇ ਆਇਆ ਵੀ ਮੈਥੋਂ ਗਲਤੀ ਹੋਈ ਆ, ਵੀ ਜੋ ਮੈਂ ਕਰ ਬੈਠਾ ਮੈਥੋਂ ਗਲਤੀ ਹੋਈ ਹੈ। ਉਹਦੇ ਹੁਣ ਕੁਝ ਪ੍ਰੂਫ ਮੈਂ ਤੁਹਾਨੂੰ ਦਿਖਾਉਣਾ, ਕਿਉਂਕਿ ਆਪਾਂ ਕਦੇ ਵਿਦਆਊਟ ਪ੍ਰੂਫ ਗੱਲ ਨਹੀਂ ਕਰਦੇ ਹੁੰਦੇ। ਜਦੋਂ ਪੋਸ਼ਾਕ ਕਬਜ਼ੇ ਦੇ ਵਿੱਚ ਲੈ ਲਈ ਜਾਂਦੀ ਆ, ਉਹਦੇ ਪਿੱਛੇ ਇੱਕ ਸਟਿੱਕਰ ਟੇਲਰ ਮਾਸਟਰ ਦਾ ਲੱਗਾ ਸੀ। ਉਸ ਤੋਂ ਬਾਅਦ ਪੁਲਿਸ ਨੇ ਉਸ ਟੇਲਰ ਮਾਸਟਰ ਨੂੰ ਸੱਦਿਆ, ਬਕਾਇਦਾ ਉਹਨੂੰ ਨੋਟਿਸ ਭੇਜਿਆ। ਨੋਟਿਸ ਦੇ ਉੱਤੇ ਉਹਨੇ ਆਪਦਾ ਮੈਨੇਜਰ ਭੇਜਿਆ, ਉਹ ਬਿਮਾਰ ਸੀ ਉਸ ਵੇਲੇ, ਤੇ ਉਹਦਾ ਇਹ ਬਿਆਨ ਹੈ। ਇਹ ਤਾਂ ਜਿਹਨੇ ਪੋਸ਼ਾਕ ਕੀਤੀ ਸੀਗੀ ਸਪੁਰਦ ਪੁਲਿਸ ਦੇ, ਅਜੇ ਕਿਉਂਕਿ ਕੇਸ ਦੁਬਾਰਾ ਰੀਓਪਨ ਹੋ ਗਿਆ, ਮੈਂ ਸਾਰਾ ਨਹੀਂ ਦਿਖਾਊਂਗਾ। ਪੋਸ਼ਾਕ ਦੇ ਨਾਲ ਜੋ ਜੋ ਚੀਜ਼ਾਂ ਪੁਲਿਸ ਨੇ ਰਿਕਵਰ ਕੀਤੀਆਂ, ਤੁਸੀਂ ਬੜੇ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹੋ। ਉਸ ਤੋਂ ਅੱਗੇ ਇਹ ਉਸ ਦਰਜੀ ਦਾ ਬਿਆਨ, ਅਸਲ ਬਿਆਨ ਜਿਹੜਾ ਸੀਗਾ ਉਹ ਕੱਢ ਦਿੱਤਾ ਗਿਆ ਸੀ। Rajinder Gautam, care of marketing and Rajinder Gautam, marketing cutting manager, care of Shri M.L. Diwan, residence of C-419, Defence Colony, Karol Bagh, Delhi. ਇਹ ਉਸ ਦਰਜੀ ਦਾ ਐਡਰੈਸ ਹੈ। ਇਹਦਾ ਟੋਟਲ ਜਿਹੜਾ ਇਹ ਅੱਜ ਵੀ ਮੈਂ ਕਹਿੰਦਾ ਸਰਕਾਰ ਨੂੰ ਚਾਹੀਦਾ ਦੁਬਾਰਾ ਜਿਹੜੀ ਰੀਓਪਨ ਹੋਇਆ ਕੇਸ ਤੇ ਦੁਬਾਰਾ ਇਸ ਜਿਹੜਾ ਮੈਨੇਜਰ ਤਾਂ ਜਿਉਂਦਾ ਹੈਗਾ, ਕਿਉਂਕਿ ਦਰਜੀ ਸ਼ਾਇਦ ਉਹਦੀ ਡੈਥ ਹੋ ਚੁੱਕੀ ਹੈ। ਪੂਰਾ ਨਾਂ ਜਿਹੜਾ ਸੀਗਾ ਉਹਦਾ, ਜਿਹੜਾ ਮੈਨੇਜਰ ਉਹਦਾ ਬਿਆਨ ਉਹ ਰਜਿੰਦਰ ਗੌਤਮ ਸੀ, ਪੂਰਾ ਨਾਂ ਸੀ ਉਹਦਾ ਸੁਰਿੰਦਰ ਦੀਵਾਨ। ਦੀਵਾਨ ਸਾਹਿਬ ਫੈਸ਼ਨ ਪ੍ਰਾਈਵੇਟ ਲਿਮਟਿਡ, ਕਰੋਲ ਬਾਗ, ਦਿੱਲੀ। 8800 ਰੁਪਈਆ ਉਸ ਪੋਸ਼ਾਕ ਦੀ ਸਵਾਈ ਦਰਜੀ ਦੇ ਮੁਤਾਬਕ ਤੇ ਸਰਦਾਰ ਬੁੱਧ ਸਿੰਘ ਦੇ ਬਿਆਨ ਦੇ ਮੁਤਾਬਕ ਪ੍ਰੇਮ ਸਿੰਘ ਚੰਦੂਮਾਜਰਾ ਨੇ ਸਵਾਈ ਜਿਹੜੀ ਉੱਥੇ ਪੇ ਕੀਤੀ ਤੇ ਪੋਸ਼ਾਕ ਲੈ ਕੇ ਆਏ, ਤੇ ਡੇਰੇ ਵਿੱਚ ਵੀ ਪੋਸ਼ਾਕ ਇਹਨਾਂ ਨੇ ਪਹੁੰਚਾਈ, ਕਿਉਂਕਿ ਉਹਨਾਂ ਨੇ ਸਾਰੀ ਉਦੋਂ ਤਫਤੀਸ਼ ਕੀਤੀ। ਉਹਨਾਂ ਦੀ ਹੁਣ ਇੰਟਰਵਿਊ ਸਾਰੀ ਪਈ, ਉਹ ਸੁਣ ਸਕਦੇ ਹੋ, ਜਗਮੀਤ ਸਿੰਘ ਖੱਪਿਆਂ ਵਾਲੀ ਉਹਨਾਂ ਦੇ ਚੈਨਲ ਦੇ ਉੱਤੇ ਪਈ ਹੈ। ਸ਼ਾਇਦ ਜੇ ਮੇਰੇ ਕੋਲ ਇੱਥੇ ਮਿਲ ਗਈ ਵੀਡੀਓ, ਮੈਂ ਤੁਹਾਨੂੰ ਸੁਣਾ ਹੀ ਦਿੰਦਾ, ਪਰ ਸ਼ਾਇਦ ਟਾਈਮ ਵੇਸਟ ਹੋਊਗਾ। ਹੁਣ ਜਥੇਦਾਰ ਸਾਹਿਬ, ਤੁਹਾਨੂੰ ਦੂਸਰੀ ਬੇਨਤੀ ਇਹ ਸੀ ਵੀ ਕੀ ਅਜੀਤ ਅਖਬਾਰ ਬਰਾਬਰ ਦਾ ਦੋਸ਼ੀ ਨਹੀਂ ਹੈ, ਜਿਹਦੇ ਵਿੱਚ ਪੂਰੇ ਇੱਕ ਪੇਜ ਦਾ ਇਸ਼ਤਿਹਾਰ ਛਪਿਆ ਤੇ ਜਿੱਥੋਂ ਅੱਗ ਬਲਦੀ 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 ਬਹਿਬਲ ਆ ਕੇ ਖਤਮ ਹੋਈ? ਕਿੰਨੇ ਗੁਨਾਹ ਲੁਕੋਵੋਗੇ? ਠੀਕ ਹੈ, ਤੁਸੀਂ ਜੁਰਤ ਵਰਤੀ, ਇਹਨਾਂ ਲੋਕਾਂ ਨੂੰ ਕਟਹਿਰੇ 'ਚ ਖੜ੍ਹਾ ਕੀਤਾ। ਅਸੀਂ ਤਾਂ, ਸਾਡੇ ਵਾਸਤੇ ਤਾਂ ਇਹ ਹੈ ਵੀ ਜੋ ਇਹ ਸਾਨੂੰ ਗਾਲਾਂ ਕੱਢਦੇ ਸੀਗੇ, ਉਹ ਗੱਲਾਂ ਸੱਚ ਮੰਨੀਆਂ ਗਈਆਂ ਔਰ ਇਹਨਾਂ ਨੇ ਕਬੂਲ ਲਈਆਂ, ਕਿਉਂਕਿ ਇਦੂੰ ਅੱਗੇ ਜਿਹੜੇ ਅਦਾਲਤ ਵਿੱਚ ਕੇਸ ਚੱਲਦੇ ਆ, ਉਹ ਵੀ ਮਜ਼ਬੂਤ ਹੋਣਗੇ, ਕਿਉਂਕਿ ਇਕਬਾਲੀਆ ਜੁਰਮ ਹੈ। ਹੁਣ ਦੋਸਤੋ, ਇਹ ਜਿਹੜਾ ਅਕਾਲੀ ਆਵਾਜ਼ ਦਾ ਗਾਲਾਂ ਕੱਢ ਮਹਿਕਮਾ, ਉਹ ਹੁਣ ਵੀ ਬਹੁਤ ਤੜਫੇ ਵੇ ਆ ਵਿਚਾਰੇ। ਮੈਂ ਤੁਹਾਨੂੰ ਦੋ ਕੁ ਵੀਡੀਓ ਦਿਖਾਉਣਾ। ਮੈਨੂੰ ਯਾਰ ਇਹ ਨਹੀਂ ਸਮਝ ਆਉਂਦੀ ਵੀ
ਕੀ ਇਹ ਗੋਲੀਆਂ ਉਹਦੇ ਤੇ ਤਾਂ ਚਲਾਈਆਂ ਜਾ ਰਹੀਆਂ ਕਿ ਉਹਨੇ ਅਕਾਲ ਤਖਤ ਉਹਦੇ ਬਾਰੇ ਕੀ ਇਹ ਗੋਲੀਆਂ ਉਹਦੇ ਤੇ ਤਾਂ ਚਲਾਈਆਂ ਜਾ ਰਹੀਆਂ ਕਿ ਉਹਨੇ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ, ਸਰਵਉੱਚਤਾ ਨੂੰ ਕਾਇਮ ਰੱਖਦੇ ਹੋਏ ਸਾਰੇ ਗੁਨਾਹ ਆਪਣੇ ਸਿਰ ਲਏ ਤਾਂ ਉਹਦੇ ਤੇ?
ਆ ਸੁਣਿਓ।
ਯਾਰ, ਤੁਸੀਂ ਕੌਣ ਹੁੰਦੇ ਹੋ ਕਿਸੇ ਨੂੰ ਸਜ਼ਾ ਦੇਣ ਵਾਲੇ? ਜਿਹਨੂੰ ਸਜ਼ਾ ਅਕਾਲ ਤਖਤ ਸਾਹਿਬ ਨੇ, ਸਿੱਖਾਂ ਦੀ ਸੁਪਰੀਮ ਪਾਵਰ ਨੇ ਦੇ ਦਿੱਤੀ, ਤੁਸੀਂ ਉਸ ਤੋਂ ਵੀ ਵੱਡੇ ਹੋ ਗਏ। ਸਭ ਨੂੰ ਪਤਾ ਵਾ ਵੀ ਬੇਅਦਬੀਆਂ ਅਕਾਲੀ ਦਲ ਨੇ ਨਹੀਂ ਕਰਵਾਈਆਂ, ਪਰ ਫਿਰ ਵੀ ਉਹ ਬੰਦਾ ਕਹਿ ਰਿਹਾ ਕਿ ਮੇਰੇ ਰਾਜ ਦੇ ਵਿੱਚ ਹੋਈਆਂ, ਮੇਰੀ ਲੀਡਰਸ਼ਿਪ 'ਚ ਹੋਈਆਂ ਤੇ ਮੈਂ ਇਸ ਗੁਨਾਹ ਨੂੰ ਆਪਣੇ ਸਿਰ ਲੈਂਦਾ ਵਾਂ, ਮੈਂ ਮਾਫੀ ਮੰਗਦਾ ਇਸ ਦੀ। ਸਭ ਨੂੰ ਪਤਾ ਵਾ ਵੀ ਬਰਗਾੜੀ ਗੋਲੀਕਾਂਡ ਸੁਖਬੀਰ ਨੇ ਆਰਡਰ ਨਹੀਂ ਦਿੱਤੇ, ਪਰ ਫਿਰ ਵੀ ਉਸ ਬੰਦੇ ਨੇ ਉਹ ਆਪਣੇ ਸਿਰ ਲੈ ਲਿਆ ਵੀ ਮੇਰੇ ਰਾਜ ਦੇ ਵਿੱਚ ਗੋਲੀ ਚੱਲੀ ਆ, ਮੈਂ ਇਸ ਗੁਨਾਹ ਦੀ ਮਾਫੀ ਮੰਗਦਾ। ਜੇ ਗੋਲੀ ਦੇ ਆਰਡਰ ਸੁਖਬੀਰ ਨੇ ਦਿੱਤੇ ਹੁੰਦੇ ਨਾ, ਹੁਣ ਨੂੰ ਆ ਜਿਹੜੀਆਂ ਐਸਆਈਟੀ ਆ ਇੰਨੀਆਂ ਬਣੀਆਂ, ਕੋਈ ਇੰਨੇ ਕੋਰਟਾਂ ਨੇ ਜੱਜਮੈਂਟਾਂ ਦੇ ਦਿੱਤੀਆਂ, ਹੁਣ ਤੱਕ ਸੁਖਬੀਰ ਨੂੰ ਚੁੱਕ ਕੇ ਅੰਦਰ ਮਾਰਦੇ। ਕੋਈ ਦੋ ਸਰਕਾਰਾਂ ਬਦਲ ਗਈਆਂ, ਦੋਵੇਂ ਸਾਬਤ ਨਹੀਂ ਕਰ ਸਕੀਆਂ ਵੀ ਸੁਖਬੀਰ ਨੇ ਆਰਡਰ ਦਿੱਤੇ ਗੋਲੀ ਦੇ। ਕੀ ਉਹਦੇ ਤੇ ਤਾਂ ਗੋਲੀਆਂ ਚਲਾਈਆਂ ਜਾ ਰਹੀਆਂ ਕਿ ਉਹਨੇ ਹੁਣ ਆਹ ਤੇਜਾ ਸਿੰਘ ਵਰਗੇ ਜਾਂ ਦਰਸ਼ਨ ਰਾਗੀ ਵਰਗੇ, ਢੱਡਰੀਆਂ ਵਾਲੇ ਵਰਗੇ, ਇਹ ਕਿੰਨੀ ਵਾਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਜਾਂ
ਭਾਈ ਸਾਹਿਬ ਵੇਖੋ, ਇਹ ਕਹਿੰਦੇ ਵੀ ਗੋਲੀਆਂ ਦਾ ਆਰਡਰ ਸੁਖਬੀਰ ਨੇ ਨਹੀਂ ਦਿੱਤਾ।
ਜੇ ਨਹੀਂ ਦਿੱਤਾ, ਉਸ ਵੇਲੇ ਸੁਖਬੀਰ ਸਿੰਘ ਬਾਦਲ ਗ੍ਰਹਿ ਵਿਭਾਗ ਦੇ ਹੈੱਡ ਸਨ, ਜਿਹੜੀ ਸਾਰੀ ਪੁਲਿਸ ਉਹਨਾਂ ਦੇ ਅੰਡਰ ਆਉਂਦੀ ਹੈ। ਜੇ ਉਹਨਾਂ ਨੇ ਹੁਕਮ ਨਹੀਂ ਸੀ ਦਿੱਤਾ, ਉਸੇ ਵੇਲੇ ਡੀਜੀਪੀ ਨੂੰ ਸਸਪੈਂਡ ਕਿਉਂ ਨਾ ਕਰਕੇ ਉਹਦੇ ਖਿਲਾਫ ਐਕਸ਼ਨ ਲਿਆ? ਜਿਹੜੇ ਉੱਥੇ ਅਫਸਰ ਗੋਲੀ ਚਲਾ ਕੇ ਗਏ ਆ, ਉਹਨਾਂ ਦੇ ਖਿਲਾਫ ਕਿਉਂ ਨਾ ਐਕਸ਼ਨ ਲਿਆ? ਤੇਰਾ ਜਵਾਬ ਦਿੰਦਾ ਵੀਰਾ, ਤੂੰ ਕਹਿੰਦਾ ਵੀ ਉਹਨੇ ਗੋਲੀ ਦਾ ਆਰਡਰ ਨਹੀਂ ਦਿੱਤਾ, ਕਿਉਂ ਨਾ ਐਕਸ਼ਨ ਲਿਆ ਉਹਨੇ ਉਸ ਵੇਲੇ ਵੀ ਭਾਈ ਤੁਸੀਂ ਕਿਹਦੇ ਹੁਕਮ ਨਾਲ ਗੋਲੀ ਚਲਾ ਕੇ ਦੋ ਬੰਦੇ ਮਾਰਤੇ, ਇੰਨੇ ਫੱਟੜ ਕਰ ਦਿੱਤੇ? ਦੂਸਰੀ ਗੱਲ, ਤੁਸੀਂ ਕਹਿੰਦੇ ਬੇਅਦਬੀ ਸੁਖਬੀਰ ਬਾਦਲ ਨੇ ਨਹੀਂ ਕੀਤੀ, ਅਸੀਂ ਵੀ ਕਹਿੰਦੇ ਨਹੀਂ ਕੀਤੀ। ਪੁਸ਼ਤ ਪਨਾਹੀ ਕਿਹਨੇ ਕੀਤੀ? ਹਰਸ਼ ਧੂਰੀ ਹੋਣਾਂ ਨੂੰ ਗਨਮੈਨ ਕਿਹਨੇ ਦਿੱਤੇ ਛੇ ਛੇ? ਛੱਡੋ ਤੁਸੀਂ ਕੀ ਯਾਰ, ਕਿ ਮੈਂ ਕਹਿੰਦਾ ਤੁਸੀਂ ਸਿੱਖ ਬੰਦੇ ਇਹ ਉਹ ਲੋਕ ਆ ਜਿਹੜੇ ਮੈਨੂੰ ਧੀਆਂ ਧੀਆਂ ਦੀਆਂ ਗਾਲਾਂ ਕੱਢਦੇ ਸੀ। ਇਹ ਸਿੱਖੀ ਸਰੂਪ ਵਾਲੇ ਲੋਕ ਆ, ਇਹਨਾਂ ਨੂੰ ਗੁਰੂ ਦਾ ਦਰਦ ਕੋਈ ਨਹੀਂ। ਇਹ ਤੋਂ ਅਗਲਾ ਤਾਂ ਭਾਈ ਸਾਹਿਬ ਇਹਦੇ ਤੋਂ ਵੀ ਚਾਰ ਕਦਮ ਅੱਗੇ ਲੰਘ ਗਿਆ, ਇਹ ਤਾਂ ਰੋਣ ਹੀ ਲੱਗ ਗਿਆ।
ਕਰ ਰਹੀਆਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪੰਛੀ ਇਕੱਲਾ ਸ਼ਿਕਾਰੀ ਵਾਲੇ ਆ, ਇਹ ਸ਼ਾਹ ਹੋ ਰਹੀਆਂ ਸੁਖਬੀਰ ਸਿੰਘ ਬਾਦਲ ਦੇ ਨਾਲ, ਪਰ ਹੁਣ ਕੌਮ ਵੇਖੇ, ਗੁਰੂ ਵੇਖ ਰਿਹਾ, ਗੁਰੂ ਵੇਖ ਰਿਹਾ। ਗੁਰੂ ਨੇ ਪੱਤ ਰੱਖੀ ਹੈ, ਸਿੱਖ ਦੀ ਲਾਜ ਰੱਖੀ ਹੈ, ਇੱਜ਼ਤ ਰੱਖੀ ਹੈ ਤੇ ਸਿੱਖਾਂ ਦੀ ਵੀ ਇੱਜ਼ਤ ਰੱਖੀ ਹੈ, ਲਾਜ ਰੱਖੀ ਹੈ। ਪਰ ਇਹ ਲੋਕ ਜੋ ਏਜੰਸੀਆਂ ਦਾ ਮੋਹਰਾ ਬਣ ਕੇ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਆ, ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਆ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨਾ ਚਾਹੁੰਦੇ ਆ, ਇਹ ਬਾਜ ਆਉਣਾ ਚਾਹੀਦਾ।
ਹੁਣ ਇਹ ਵੀਰ ਰੋ ਰਿਹਾ, ਸਾਰੀ ਸਿੱਖ ਕੌਮ ਨੂੰ ਇਹ ਏਜੰਸੀਆਂ ਦੀ ਦੱਸ ਰਿਹਾ ਵੀ ਅਸੀਂ ਜਿਹੜੇ ਇਹ ਸਿੱਖ ਨੇ, ਬਾਕੀ ਏਜੰਸੀਆਂ ਦੇ ਆ। ਕੌਮ ਨੇ ਤਾਂ ਦੇਖ ਲਿਆ, ਤੁਹਾਨੂੰ ਵੀ ਦੇਖ ਲਿਆ ਤੇ ਉਹਨੂੰ ਵੀ ਦੇਖ ਲਿਆ। ਜੇਕਰ ਸੂਝਵਾਨ ਲੀਡਰ ਹੁੰਦਾ ਨਾ, ਪਹਿਲੀ ਗੱਲ ਤਾਂ ਇਹ ਨੌਬਤ ਉੱਥੇ ਆਉਣ ਹੀ ਨਾ ਦਿੰਦਾ। ਦੂਜੀ ਗੱਲ, ਜਿਹੜੀ ਬੀਜੇਪੀ ਨਾਲ ਸਾਂਝਾਂ ਗਾਂਢਾਂ ਸਾਂਢਾਂ ਪਾਈਆਂ ਸੀ, ਉਹ ਮੌਕੇ ਦੀ ਤਲਾਸ਼ ਵਿੱਚ ਸਨ। ਕਿਹੜੇ ਸਾਧ ਮੁੜ ਕੇ ਬੀਜੇਪੀ ਦੀ ਝੋਲੀ 'ਚ ਬੈਠੇ ਅੱਜ, ਕਿਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਟੋਟੇ ਕਰਵਾਏ, ਅਗਲਿਆਂ ਨੇ ਇਹਨਾਂ ਦੇ ਹੱਥੋਂ ਸਾਰਾ ਕੁਝ ਕਰਵਾ ਕੇ ਤੇ ਉੱਥੇ ਬਲਜੀਤ ਸਿੰਘ ਦਾਦੂਵਾਲ ਹੋਣੀ ਪੱਕੇ ਬਿਠਾਤੇ ਵੀ ਜਿੰਨਾ ਚਿਰ ਅਕਾਲੀ ਦਲ ਖਤਮ ਨਹੀਂ ਹੁੰਦਾ ਓਨਾ ਚਿਰ ਤੁਸੀਂ ਚੁੱਪ ਨਹੀਂ ਕਰਨਾ। ਅਗਲੇ ਮੌਕਾ ਵੇਂਹਦੇ ਸੀਗੇ, ਅਗਲੇ ਨੇ ਮੌਕਾ ਦੇਖ ਕੇ ਜਿੱਥੇ ਜਗ੍ਹਾ ਮਿਲੀ ਅਗਲਿਆਂ ਨੇ ਆਪਦੇ ਫਾਨੇ ਗੱਡ ਤੇ ਵਿੱਚ। ਤੇ ਤੁਹਾਡਾ ਅੱਜ ਰੋਣਾ, ਰੋਂਦੇ ਤੁਸੀਂ ਉਦਣ ਜਿੱਦੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਮਹਾਰਾਜ ਦੀ ਚੋਰੀ ਹੋਈ ਤੇ ਗਲੀਆਂ ਦੇ ਵਿੱਚ ਉਹਦੇ ਗੁਰੂ ਸਾਹਿਬ ਦੇ ਅੰਗ ਖਿਲਾਰੇ ਗਏ, ਉਦੋਂ ਤੁਹਾਨੂੰ ਕਿਸੇ ਨੂੰ ਰੋਣ ਨਹੀਂ ਆਇਆ। ਅੱਜ ਜਿਹੜੇ ਆ ਚਰਨਜੀਤ ਸਿੰਘ ਬਰਾੜ ਹੋਣੀ ਜਾਂ ਹੋਰ ਆ ਦੂਜੇ ਤੀਜੇ ਜਿੰਨੇ ਵੀ ਅੱਜ ਇਹ ਬਹੁਤ ਹਮਦਰਦ ਬਣੇ ਹੋਏ ਆ, ਗੁਰਜੀਤ ਸਿੰਘ ਦੇ ਪਿਤਾ ਦਾ ਬਿਆਨ ਆ, ਇਹੀ ਚਰਨਜੀਤ ਬਰਾੜ ਕਹਿੰਦਾ ਸੀ ਦੋ ਮਰ ਗਏ ਤੇ ਫਿਰ ਕੀ ਹੋ ਗਿਆ।
ਤੁਸੀਂ ਕਦੇ ਉਹਨਾਂ ਦੇ ਬਿਆਨ ਸੁਣਿਓ ਜਿੱਥੇ ਜਿਹੜੇ ਜਿਨ੍ਹਾਂ ਨੇ ਬਲਦੀ ਤੇ ਤੇਲ ਪਾਏ, ਇਹ ਤਿੰਨ ਬੰਦੇ ਸੀ ਜਿਨ੍ਹਾਂ ਨੇ ਸੁਖਬੀਰ ਨੂੰ ਅੱਜ ਇੱਥੋਂ ਤੱਕ ਲਿਆ ਕੇ ਖੜਾ ਕੀਤਾ। ਹੋ ਸਕਦਾ ਸੁਖਬੀਰ ਦੀ ਅਸੀਂ ਕਹਿੰਦੇ ਕਿ ਮਨ 'ਚ ਇਹ ਮੈਲਾਫਾਈ ਨਾ ਹੁੰਦੀ, ਪਰ ਫਿਰ ਉਹਦੀ ਦੂਰਅੰਦਾਜ਼ੀ ਤੇ ਕਾਬਲੀਅਤ ਕਿੱਥੇ ਆ? ਕਿਉਂਕਿ ਇੱਕ ਉਹ ਪੰਥਕ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਿਹਾ। ਮੈਂ ਤਾਂ ਮੰਨਦਾ ਨਹੀਂ ਵੀ ਤੁਸੀਂ ਪੰਥਕ ਹੋ, ਕਿਉਂਕਿ 1995 ਦੇ ਵਿੱਚ ਤੁਸੀਂ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾ ਦਿੱਤਾ ਸੀ। ਇਹ ਤਾਂ ਅੱਜ ਵੀ ਇਹੀ ਕਹਿੰਦੇ ਵੀ ਕੀ ਇਹ ਸਜ਼ਾ ਬਤੌਰ ਅਕਾਲੀ ਦਲ ਦੇ ਪ੍ਰਧਾਨ ਨੂੰ ਦਿੱਤੀ ਗਈ ਹੈ ਜਾਂ ਪੰਜਾਬੀ ਪਾਰਟੀ ਦੇ ਪ੍ਰਧਾਨ ਨੂੰ ਦਿੱਤੀ ਗਈ ਹੈ? ਜੇ ਤੁਹਾਡੇ ਕੋਲੇ ਰੋਣ ਵਾਲੇ ਜਵਾਬ ਹੈਗੇ ਆ ਤੇ ਇਹਨਾਂ ਦੇ ਜ਼ਰੂਰ ਦਿਓ। ਅੱਜ ਵੀ ਇਹ ਲੋਕ ਮੌਕੇ ਦੇ ਉੱਤੇ ਘਿਰੇ ਹੋਏ ਕਰਕੇ ਅੱਜ ਨੀਵੀਆਂ ਪਾਈ ਬੈਠੇ ਆ। ਜਿੱਦੇ ਪਾਵਰ ਫੇਰ ਕਿਤੇ ਦੁਬਾਰਾ ਹੱਥ 'ਚ ਆ ਗਈ ਨਾ, ਇਹਨਾਂ ਦਾ ਰੂਪ ਦੇਖਿਆ ਜੇ ਬਾਅਦ 'ਚ ਉਹੀ ਉਦੋਂ ਵੀ ਖਤਰਨਾਕ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਹੋਣਗੇ। ਤੇ ਮੇਰੇ ਵਰਗਿਆਂ ਨੂੰ ਤਾਂ ਸ਼ਾਇਦ ਇਹ ਕੋਹਲੂ 'ਚ ਹੀ ਪੀੜ ਦੇਣਗੇ। ਹਜੇ ਵੀ ਕੋਈ ਸਬਕ ਨਹੀਂ ਇਹ ਲੋਕ ਲੈ ਰਹੇ। ਜਿਵੇਂ ਪਹਿਲਾਂ ਇਹਨਾਂ ਨੇ ਗਲਤੀਆਂ ਦੇ ਉੱਤੇ ਗਲਤੀਆਂ, ਗਲਤੀਆਂ ਦੇ ਉੱਤੇ ਗਲਤੀਆਂ। ਜੇ ਭਾਈ ਸੁਖਬੀਰ ਸਿੰਘ ਨੇ ਨਹੀਂ ਕੀਤਾ ਤੇ ਡੇਰਾ ਪ੍ਰੇਮੀ ਜਿਹੜਾ ਗੁਰਦੇਵ ਸਿੰਘ ਹੈ, ਉਹਦੇ ਘਰ ਵਾਲੀ ਨੂੰ ਨੌਕਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੁਲਿਸ 'ਚ ਦਿੱਤੀ ਹੈ। ਗੁਰਦੇਵ ਸਿੰਘ ਪ੍ਰੇਮੀ ਨੇ ਕਿਹੜੀ ਕੁਰਬਾਨੀ ਕੀਤੀ ਸੀਗੀ ਸਰਕਾਰ ਦੀ ਖਾਤਰ ਜਾਂ ਕੋਈ ਸਿੱਖਾਂ ਦੀ ਖਾਤਰ ਜਾਂ ਕੌਮ ਦੀ ਖਾਤਰ, ਜਿਹੜਾ ਉਹਦੇ ਘਰ ਵਾਲੀ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦੇ ਕੇ ਨਵਾਜਿਆ ਗਿਆ, ਉਹਨੂੰ ਮੁਆਵਜ਼ਾ ਦਿੱਤਾ ਗਿਆ? ਜੇ ਤੁਸੀਂ ਦੋਨੇ ਵੀਰ ਮੈਨੂੰ ਇਹ ਚੀਜ਼ ਦਾ ਜਵਾਬ ਦੇ ਸਕਦੇ ਹੋ ਤਾਂ ਦੇ ਦਿਓ। ਕਿਹਨੇ ਕਿਹਾ ਸੀ ਜਦੋਂ ਪੁਲਿਸ ਹਰਸ਼ ਧੂਰੀ ਤੇ ਆਹ ਜਿਹੜੇ ਕਲੇਰ ਹੋਣੀ ਇਹਨਾਂ ਨੂੰ ਗ੍ਰਿਫਤਾਰ ਕਰਨ ਲੱਗੀ ਤੇ ਪਤਾ ਲੱਗ ਗਿਆ ਵੀ ਇਹਨਾਂ ਦੀ ਅਰੈਸਟ ਅੱਜ ਜਾਂ ਭਲਕ ਹੋ ਜਾਣੀ ਹੈ, ਤੇ ਕਿਹਨੇ ਗਨਮੈਨ 6-6 ਦਿੱਤੇ? ਕੋਈ ਇੱਕ ਨਹੀਂ ਅੱਧਾ ਨਹੀਂ, 6-6 ਗਨਮੈਨ ਦੇ ਕੇ ਤੇ ਉਹ ਉੱਥੇ ਸਰਦਾਰ ਜੀ ਮੁੱਛਾਂ ਮਰੋੜ ਕੇ ਅਗਲੇ ਸਿੱਟਾਂ ਦੇ ਅੱਗੇ ਚੌੜੀਆਂ ਹਿੱਕਾਂ ਕਰਕੇ ਆਉਂਦੇ ਨੇ। ਕਿਹਦੀ ਪਿੱਛੇ ਕਿਹਦੀ ਤਾਕਤ ਸੀ? ਉਹਨਾਂ ਦੀ ਤਾਕਤ ਨਹੀਂ ਸੀ ਕੋਈ ਵੀ ਉਹ ਉੱਥੇ ਅੜ ਜਾਂਦੇ ਆ ਕੇ। ਤਾਕਤ ਪਿੱਛੇ ਹੋਰ ਸੀ, ਤਾਕਤ ਉਹ ਸੀ ਜਿਹੜੀ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੀ ਸੀ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਿੰਨਾ ਕੁ ਹੈ, ਉਹ ਤੁਹਾਡੇ ਨਾਲ ਮੈਂ ਇੱਕ ਛੋਟਾ ਜਿਹਾ ਤੁਹਾਨੂੰ ਸੁਣਾ ਦਿੰਦਾ। ਇੱਕ ਪਹਿਲਾਂ ਉਹ ਥੋੜੀ ਜਿਹੀ ਵੀਡੀਓ ਸੁਣ ਲਿਓ, ਉਹਦੇ ਤੇ ਫਿਰ ਜਿਹੜਾ ਹੈਗਾ ਸਾਰਾ ਹਾਲਾਤ ਜਿਹੜੇ ਆ ਸਾਰੇ ਤੁਹਾਨੂੰ ਮੈਂ ਦੱਸ ਦਿਆਂਗਾ।
ਜਿਹੜੀ ਹੁਣ ਬਾਦਲ ਸਾਹਿਬ ਨਾਲ ਸਾਡੀ ਨੇੜਤਾ ਸੀਗੀ, ਜਿੰਨੀ ਮੇਰੀ ਨੇੜਤਾ ਬਾਦਲ ਸਾਹਿਬ ਨਾਲ ਸੀ, ਪੰਜਾਬ ਦੀ ਕਿਸੇ ਦੀ ਨਹੀਂ ਸੀਗੀ। ਮੈਂ ਜਦੋਂ ਵੀ ਆਉਂਦਾ ਸੀਗਾ, ਅਸੀਂ ਮਿਲਦੇ ਸੀਗੇ। ਮੈਨੂੰ ਉਹਨਾਂ ਨੇ, ਬਲਕਿ ਉਹ ਨਹੀਂ ਆਪ ਨਹੀਂ ਪੀਂਦੇ ਸੀ, ਪਰ ਮੈਂ ਦਾਰੂ ਵੀ ਪਿਲਾਉਂਦੇ ਸੀ ਹਰ ਵਾਰ। ਔਰ ਦਾਰੂ ਵੀ ਕਹਿੰਦੇ ਸੀ ਜਿਹੜੀ ਆਪਣੀ ਮਰਜ਼ੀ ਦੀ ਹੈ ਵੀ ਚਾਰ ਪੰਜ ਉਹਨਾਂ ਵੱਖਰੀਆਂ ਬੋਤਲਾਂ ਲੈ ਕੇ ਆਉਣੀਆਂ।
ਜੀ।
2-2 ਘੰਟੇ ਮੇਰੇ ਲਈ ਡਿਨਰ ਤੇ ਵਾਲੇ ਲਈ ਵੇਟ ਕਰੀ ਜਾਂਦੇ ਸੀਗੇ। ਉਹਦੇ ਨਾਲ ਜ਼ਿਆਦਾ ਮੈਨੂੰ ਕਿਸੇ ਦੇ ਨਾਲ ਨਹੀਂ ਹੋਣਗੇ ਉਹ ਜਿੰਨੇ ਮੇਰੇ ਨਾਲ ਸੀਗੇ।
ਤੁਸੀਂ ਬਾਦਲ ਸਾਹਿਬ ਦੀ ਸਿਆਸਤ ਨੂੰ ਕਿੱਦਾਂ ਦੇਖਦੇ ਹੋ? ਪਰਿਵਾਰ ਵਜੋਂ ਤੁਸੀਂ ਬਹੁਤ ਵਧੀਆ ਉਹਨਾਂ ਨੂੰ ਨੇੜਤਾ ਸੀਗੀ।
ਫਿਰ ਬਾਦਲ ਸਾਹਿਬ ਵਰਗਾ ਇਨਸਾਨ ਬਣਨਾ ਬੜਾ ਮੁਸ਼ਕਲ ਹੈਗਾ।
ਸਿਆਸਤਦਾਨ?
ਸਿਆਸਤਦਾਨ ਵੀ ਬਹੁਤ ਵੱਡੇ, ਲੋਕਾਂ ਨਾਲ ਸਲਾਹ ਕਰਕੇ ਗਾਹਾਂ ਤੁਰਦੇ ਸੀ।
ਨੇ ਤੇ ਪ੍ਰਵਾਸੀ ਵੱਡੀ ਗਿਣਤੀ ਪੰਜਾਬ 'ਚ ਆ ਚੁੱਕਾ ਹੈਗਾ, ਕਿੰਨਾ
ਮਹਿੰਗੀ ਸ਼ਰਾਬ ਕਹਿੰਦੇ ਮੇਰੇ ਵਾਸਤੇ ਤੇ 2-2 ਘੰਟੇ ਮੇਰੀ ਵੇਟ ਕਰਦੇ ਸੀ। ਇਹ ਨੇ ਰੱਖੜਾ ਸਾਹਿਬ ਦੇ ਭਰਾ ਸਰਦਾਰ ਦਰਸ਼ਨ ਸਿੰਘ। ਸੈਕਟਰ ਨੰਬਰ 2 ਦੀ ਸਰਕਾਰੀ ਕੋਠੀ ਜਿਹੜੀ ਮੁੱਖ ਮੰਤਰੀ ਨਿਵਾਸ ਹੈ, ਮੈਂ 2011 ਤੇ 12 ਦੀ ਗੱਲ ਕਰਦਾ ਕਿਉਂਕਿ ਮੈਂ ਉਸ ਵੇਲੇ ਸੀਐਮ ਸਿਕਿਉਰਿਟੀ ਦੇ ਵਿੱਚ ਸੀ ਤੇ ਮੇਰੀ ਡਿਊਟੀ ਜਿੱਥੇ ਬਾਦਲ ਸਾਹਿਬ ਦੀ ਰਿਹਾਇਸ਼ ਹੈ, ਉਹਨੂੰ ਪੋਰਚ ਬੋਲ ਦਿੰਦੇ, ਜਿੱਥੇ ਐਂਟਰੀ ਗੇਟ ਹੈ ਸੀਐਮ ਸਾਹਿਬ ਦੀ ਆਪਣੀ ਰਿਹਾਇਸ਼ ਦਾ, ਪਰਸਨਲ ਰਿਹਾਇਸ਼ ਦਾ, ਮੇਰੀ ਡਿਊਟੀ ਉੱਥੇ ਹੁੰਦੀ ਸੀ। ਤੇ ਜਿਹੜੇ ਗ੍ਰੰਥੀ ਸਾਹਿਬਾਨ ਪਾਠ ਕਰਨ ਵਾਸਤੇ ਆਉਂਦੇ ਸੀ, ਉਹ ਗੁਰਦੁਆਰਾ ਨਾਢਾ ਸਾਹਿਬ ਤੋਂ ਆਉਂਦੇ ਹੁੰਦੇ ਸੀ। ਸ਼ਾਇਦ ਉਹਨਾਂ ਦਾ ਨਾਮ ਬਲਜੀਤ ਸਿੰਘ ਸੀ, ਸ਼ਾਇਦ ਮੈਂ ਨਾਮ ਵਿਸਰ ਗਿਆ ਹੋਵੇ। ਉਹ ਸੁਬਾਹ ਡੇਲੀ ਸੁਬਾਹ ਪਾਠ ਕਰਨ ਵਾਸਤੇ ਆਉਂਦੇ ਸੀ। ਹੁਣ ਇਹ ਜਿਹੜੀ ਗੱਲ ਕਹਿੰਦੇ ਨੇ, ਇਹ ਗੱਲ ਬਿਲਕੁਲ ਸੱਚ ਕਹਿ ਰਹੇ ਆ। ਥੱਲੇ ਵਾਲੀ ਮੰਜ਼ਿਲ ਦੇ ਉੱਤੇ ਸ਼ਰਾਬ, ਮੀਟ ਸਭ ਕੁਝ ਚੱਲਦਾ ਸੀ ਤੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਹਨਾਂ ਦੀ ਸਰਕਾਰੀ ਕੋਠੀ ਦੇ ਵਿੱਚ ਪ੍ਰਕਾਸ਼ ਸੀ, ਜਿੱਥੇ ਰੋਜ਼ਾਨਾ ਦੇਗ ਬਣਦੀ ਸੀ ਸੁਬਾਹ ਤੇ ਨਾਢਾ ਸਾਹਿਬ ਤੋਂ ਬਕਾਇਦਾ ਮਰਿਆਦਾ ਅਨੁਸਾਰ ਪਾਠੀ ਪਾਠ ਕਰਕੇ ਦੇਗ ਵਰਤਾ ਕੇ। ਤੇ ਮੈਂ ਉਹ ਗ੍ਰੰਥੀ ਸਾਹਿਬਾਨ ਨੂੰ ਇੱਕ ਦੋ ਵਾਰ ਇਹ ਗੱਲ ਕੀਤੀ ਵੀ ਇਹ ਚੰਗਾ ਨਹੀਂ ਲੱਗਦਾ ਵੀ ਉੱਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਤੇ ਥੱਲੇ ਆਹ ਕੁਛ ਕਰਦੇ ਆ ਅੱਧੀ ਅੱਧੀ ਰਾਤ ਤੱਕ। ਥੱਲੇ ਕਿਸਾਨ ਭਵਨ ਤੋਂ ਬੱਕਰੇ ਦਾ ਮੀਟ, ਮੱਛੀ, ਹੋਰ ਜੋ ਵੀ, ਉਹ ਫਾਦਰ ਸਾਹਿਬ ਮੀਟ ਦੇ ਬਹੁਤ ਸ਼ੌਕੀਨ ਸਨ, ਸ਼ਰਾਬ ਤਾਂ ਖੈਰ ਉਹ ਨਹੀਂ ਪੀਂਦੇ ਸਨ, ਪਰ ਇਹ ਦੋਨੇ ਭਰਾ ਤਾਂ ਡੇਲੀ ਜਿੰਨਾ ਚਿਰ ਇਹ ਇੱਥੇ ਰਹਿੰਦੇ ਸੀ, ਉਹ ਰੋਜ਼ਾਨਾ ਉੱਥੇ ਸਰਕਾਰੀ ਕੋਠੀ ਆਉਂਦੇ ਹੁੰਦੇ ਸੀ। ਇਹ ਇੰਨਾ ਕੁ ਇਹਨਾਂ ਦੇ ਮਨਾਂ 'ਚ ਸਤਿਕਾਰ ਹੈ ਗੁਰੂ ਗ੍ਰੰਥ ਸਾਹਿਬ ਦਾ। ਅੱਜ ਤਾਂ ਇਹ ਮਜਬੂਰੀ ਵਾਸਤੇ ਇੱਥੇ ਕੌਲੀਆਂ ਭਾਂਡੇ ਮਾਂਜ ਰਹੇ ਆ। ਇਹ ਹਾਲਾਤ ਹੈ ਇਹਨਾਂ ਲੋਕਾਂ ਦੇ। ਇਹ ਸਿੱਖ ਨੇ ਹਜੇ। ਤੇ ਉਹਦੇ 'ਚ ਇੱਕ ਦੋ ਗੱਲਾਂ ਮੈਂ ਕਿਤੇ ਫੇਰ ਜਾ ਕੇ ਅੱਗੇ ਜ਼ਿਕਰ ਕਰੂੰਗਾ ਤੇ ਮੈਨੂੰ ਉਹਦੇ 'ਚ ਕੀ ਇਨਾਮ ਮਿਲਿਆ ਸੀ, ਮੇਰੇ ਤੇ ਪਰਚਾ ਕਰਵਾਇਆ ਉੱਥੇ, ਉਹ ਬਾਅਦ 'ਚ ਆਪਾਂ ਜ਼ਿਕਰ ਕਰਾਂਗੇ। ਤੇ ਪਰ ਇਹ ਫਿਰ ਵੀ ਨਹੀਂ ਸਮਝ ਸਕੇ ਕਿ ਸਤਿਗੁਰ ਖੋਟਿਆਂ ਖਰੇ ਕਰੇ, ਸਤਿਗੁਰ ਖੋਟਿਆਂ ਤੋਂ ਖਰੇ ਕਰਦਾ, ਸ਼ਬਦ ਸਵਾਰਨਹਾਰ। ਕੁਛ ਨਹੀਂ ਸਮਝਿਆ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਆਹ ਹੁਣ ਵੀ ਜਿਹੜੇ ਆ ਪਖੰਡ ਡਰਾਮੇ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦਿਖਾ ਦਿੱਤੇ ਆ। ਇਸੇ ਤਰ੍ਹਾਂ ਵੀਰੋ, ਇਹ ਜਦੋਂ ਅਕਾਲੀ ਦਲ ਫਸਿਆ ਬੀਜੇਪੀ ਦੀ ਪਕੜ ਜਕੜ ਦੇ ਵਿੱਚ, ਪਕੜ ਕੇ ਤੇ ਉਹਨਾਂ ਨੇ ਜਦੋਂ ਜਕੜਿਆ।
ਹਾਂ, ਇੱਕ ਬਿਆਨ ਸੱਚ ਮੈਂ ਤੁਹਾਨੂੰ ਛੋਟਾ ਜਿਹਾ ਸੁਣਾ ਦਿਆਂ ਉਹਨਾਂ ਦਾ, ਸਰਦਾਰ ਗੁਰਜੀਤ ਸਿੰਘ ਦੇ ਪਿਤਾ ਦਾ, ਵੀ ਇਹਨਾਂ ਨੇ ਕੀ ਕਿਹਾ ਸੀ ਉਸ ਵੇਲੇ।
ਹਾਂ, ਦੋ ਮਰ ਗਏ ਤਾਂ ਕਹਿੰਦਾ ਫੇਰ ਕੀ ਹੋ ਗਿਆ?
ਨਹੀਂ, ਇਹੀ ਚਰਨਜੀਤ ਬਰਾੜ ਅੱਜ ਫਿਰ ਕਹਿ ਰਿਹਾ ਨਾ ਆਪਦੇ ਮੂੰਹ ਵੀ ਸਾਡੇ ਤੇ ਗੁਰੂ ਨਾਰਾਜ਼ ਆ।
ਕੀ ਹੋ ਗਿਆ ਕਹਿੰਦਾ? ਹਾਂ, ਉਹੀ ਗੱਲ ਕਰਦਾ ਵੀ ਆਪ ਤੇ ਹੁਣ ਕਹਿ ਰਿਹਾ ਵੀ ਅਸੀਂ ਮਤਲਬ ਸਰਸੇ ਮਾਫੀ ਦਿੱਤੀ ਕਿ ਉਹ ਮਾਫੀ ਮੰਗੀ ਹੈ ਲਿਖਤੀ ਤੌਰ ਤੇ ਅਕਾਲ ਤਖਤ ਤੇ ਜਾ ਕੇ ਕਿਤੇ। ਇਹਦੀ ਬਰਾੜ ਹੰਕਾਰਿਆ ਸੀ ਪੂਰਾ।
ਹਾਂ
ਉਸ ਤੋਂ ਬਾਅਦ ਇਹਨਾਂ ਨੇ ਬਠਿੰਡੇ ਵੀ ਰੱਖੀ ਆ।
ਹਾਂ ਹਾਂ
ਬਠਿੰਡੇ ਵੀ ਸੁਖਬੀਰ ਬਾਦਲ ਨੇ ਕੱਛਾ ਮਾਰ ਕੇ ਕਹਿੰਦਾ ਸੀ, ਕਹਿੰਦਾ ਗਰਮੀ ਚੜੀ ਆ ਨਾ ਮੁੰਡਿਓ, ਕੱਢ ਦਿਓ ਗਰਮੀ ਸਾਰੇ ਜਿਹੜੇ ਆਪਾਂ ਨੂੰ ਇਹ ਐ ਕਰਦੇ ਆ।
ਹਾਂ। ਤਾਂ ਸੁਣ ਲਓ, ਪੀੜਤ ਪਰਿਵਾਰਾਂ ਜੇ ਇਨਸਾਫ ਮੰਗਣ ਤੇ ਗਏ ਤੇ ਗਰਮੀ ਕੱਢ ਦਿਓ, ਦੋ ਮਰ ਗਏ ਫਿਰ ਕੀ ਹੋ ਗਿਆ। ਆਹ ਹੰਕਾਰ ਬੋਲਦਾ ਸੀ ਇਹਨਾਂ ਚੋਂ ਉਸ ਵੇਲੇ। ਤੇ ਉਹ ਪਹਿਲੇ ਭਾਈ ਸਾਹਿਬ ਨੂੰ ਮੈਂ ਸਿੰਘ ਸਾਹਿਬ ਨੂੰ ਦੱਸ ਦਿਆਂ ਵੀ ਭਾਈ ਸਾਹਿਬ ਜੀ, ਤੁਸੀਂ ਕਹਿੰਦੇ ਨਾ ਸਿੱਟਾਂ ਨੇ ਚੱਕ ਕੇ ਹੁਣ ਜੇਲ੍ਹ 'ਚ ਸਿੱਟਣ ਦੇ, ਭਾਈ ਸਾਹਿਬ ਕਾਨੂੰਨ ਦੇ ਅਨੁਸਾਰ ਸਰਦਾਰ ਸੁਖਬੀਰ ਸਿੰਘ ਬਾਦਲ ਦੋਨਾਂ ਕੇਸਾਂ ਦੇ ਵਿੱਚੋਂ ਜ਼ਮਾਨਤ ਤੇ ਆ। ਉਹਨਾਂ ਨੂੰ ਪੁੱਛੋ ਜੇ ਤੁਸੀਂ ਦੋਸ਼ੀ ਨਹੀਂ ਤਾਂ ਫਿਰ ਜ਼ਮਾਨਤ ਕਾਹਦੀ ਕਰਵਾਈ ਆ ਫਰੀਦਕੋਟ ਦੀ ਸੈਸ਼ਨ ਅਦਾਲਤ ਦੇ ਵਿੱਚੋਂ? ਠੀਕ ਹੈ, ਕਾਨੂੰਨ ਦੇ ਹੱਥ ਲੰਬੇ ਹੁੰਦੇ ਆ, ਹੌਲੀ ਹੌਲੀ ਪਹੁੰਚ ਜਾਣਗੇ ਗਲਮੇ ਤੱਕ। ਹੁਣ ਤਾਂ ਆ ਜਿਹੜੇ ਇਕਬਾਲੀਆ ਜੁਰਮ ਹੁਣ ਤਾਂ ਪਹੁੰਚ ਗਏ ਸਮਝ ਲਓ। ਹੁਣ ਵੀਰੋ ਜਦੋਂ ਬੀਜੇਪੀ ਨਾਲ 97 ਚ ਸਰਕਾਰ ਬਣਦੀ ਆ, ਉਸ ਤੋਂ ਬਾਅਦ ਇੱਕ ਗੁਪਤ ਏਜੰਡਾ RSS ਦਾ, ਡੇਰੇਦਾਰਾਂ ਦਾ, ਜਿਹੜਾ ਇੱਕ ਚਿੱਠੀ ਹੱਥ ਲੱਗੀ ਸੀ, ਸੀਕਰੇਟ ਜਿਹੜੀ ਸੀਗੀ, ਸੀਕਰੇਟ ਡਾਕੂਮੈਂਟ RSS ਦੇ ਘੱਟ ਗਿਣਤੀਆਂ ਸੰਬੰਧੀ ਆਹ ਪੱਤਰ ਨੰਬਰ ਸੀਗਾ ਉਹ। ਤੇ ਅੱਜ ਜਿਹੜੇ ਆਪਾਂ ਕਹਿੰਦੇ ਨਾ ਪ੍ਰਵਾਸੀ ਪੰਜਾਬੀਆਂ ਦੇ ਕਤਲ ਕਰ ਰਹੇ ਆ ਤੇ ਪ੍ਰਵਾਸੀਆਂ ਦੀ ਗਿਣਤੀ, ਇਹ ਉਸ ਵੇਲੇ ਪੈਰਾ ਨੰਬਰ 10 ਦੇ ਵਿੱਚ ਹੈ, ਬਾਹਰਲੇ ਰਾਜਾਂ ਤੋਂ ਵੱਧ ਤੋਂ ਵੱਧ ਜਰਾਇਮ ਪੇਸ਼ਾ ਲੋਕਾਂ ਤੇ ਮੰਗਤਿਆਂ ਨੂੰ ਪੰਜਾਬ ਵਿੱਚ ਸਿੱਖਾਂ ਦੇ ਘਰਾਂ 'ਚ ਡਾਕੇ ਮਰਵਾਉਣੇ ਤੇ ਬਾਹਰੋਂ ਆਉਣ ਵਾਲੇ ਹਰੇਕ ਮੰਗਤੇ ਤੇ ਜਰਾਇਮ ਪੇਸ਼ਾ ਲੋਕਾਂ ਨੂੰ ਮੁਫਤ ਸਫ਼ਰ, ਵੀ ਉਹ ਚਾਹੇ ਉਹ ਟ੍ਰੇਨ 'ਚ ਆਉਣ ਚਾਹੇ ਕਿਸੇ ਬੱਸ 'ਚ ਆਉਣ, ਮੁਫਤ ਸਫ਼ਰ ਉਹਨਾਂ ਨੂੰ ਕਿਸੇ ਨੂੰ ਪੁੱਛੂ। ਸਕੂਲਾਂ ਕਾਲਜਾਂ 'ਚ RSS ਨਾਲ ਸੰਬੰਧਿਤ ਅਧਿਆਪਕ, ਲੈਕਚਰਰ, ਪ੍ਰਿੰਸੀਪਲ ਲਾਉਣੇ, ਸਿੱਖ ਇਲਾਕਿਆਂ ਦੀ ਨਿਸ਼ਾਨਦੇਹੀ ਕਰਕੇ ਉੱਥੇ ਵੱਧ ਤੋਂ ਵੱਧ ਪ੍ਰਵਾਸੀਆਂ ਨੂੰ ਆਬਾਦ ਕਰਨਾ ਅਤੇ ਉਹਨਾਂ ਦੀ ਮਦਦ ਕਰਨੀ, ਇਹ ਉਸ ਵੇਲੇ ਦੇ ਹੈ। ਗੁਰਦੁਆਰਿਆਂ ਦੇ ਰਸਤਿਆਂ ਉੱਤੇ ਤੰਬਾਕੂ ਤੇ ਬੀੜੀਆਂ ਦੇ ਪਾਨ ਦੇ ਖੋਖੇ ਲਵਾਉਣੇ, ਸਿੱਖ ਨਗਰਾਂ ਸਿੱਖ ਮੁਹੱਲਿਆਂ ਦੀ ਨਿਸ਼ਾਨਦੇਹੀ ਕਰਕੇ ਇਲਾਕੇ ਆ ਗਿਆ ਪਹਿਲਾਂ। ਫਿਰ ਉਸ ਤੋਂ ਅੱਗੇ ਸੀ ਵੀ ਬੋਧੀ, ਜੈਨੀਆਂ, ਈਸਾਈਆਂ ਤੇ ਸਿੱਖਾਂ ਤੇ ਮੁਸਲਮਾਨਾਂ ਦਾ ਹਿੰਦੂਕਰਨ ਜਾਰੀ ਰੱਖਿਆ ਜਾਵੇ, ਜੈਨ ਮੰਦਰਾਂ ਵਿੱਚ ਰਾਮ ਦੀ ਪੂਜਾ ਕਰਵਾਈ ਜਾਵੇ, ਮਸਜਿਦਾਂ ਵਿੱਚ ਮੰਦਰ ਦੱਸ ਕੇ ਹਮਲੇ ਕਰਾਏ ਜਾਣ, ਈਸਾਈ ਮਿਸ਼ਨਰੀਆਂ ਤੇ ਸਖਤੀ ਕੀਤੀ ਜਾਵੇ ਤੇ ਗੁਰਦੁਆਰਿਆਂ ਦੇ ਵਿੱਚ ਜਿਹੜੇ ਆ ਜਨਮ ਅਸ਼ਟਮੀ ਵਗੈਰਾ ਦੇ ਪ੍ਰੋਗਰਾਮ ਕਰਾਏ ਜਾਣ। ਫਿਰ ਇਹਨਾਂ ਦੀਆਂ ਜਿਹੜੀ ਇਹ ਮੈਂ ਅੱਗੇ ਵੀਡੀਓ ਕਰਾਂਗੇ, ਵੀਡੀਓ ਲੰਮੀ ਹੋ ਜਾਊਗੀ।
ਵੀ ਸਿੱਖੀ ਸਰੂਪ ਵਾਲਿਆਂ ਤੋਂ ਭੇਟਾਂ ਗਵਾਈਆਂ ਜਾਣ, ਜਿਹੜੀਆਂ ਮਾਤਾ ਦੀਆਂ ਭੇਟਾਂ। ਸਿੱਖਾਂ ਦੇ ਧਾਰਮਿਕ ਆਗੂਆਂ, ਸੰਤ ਮਹਾਤਮਾ, ਡੇਰਿਆਂ ਦੇ ਮੁਖੀਆਂ ਤੇ ਰਾਜਨੀਤਿਕ ਨਰਮ ਖਿਆਲੀਆਂ ਨਾਲ ਚੰਗੇ ਸੰਬੰਧ ਪੈਦਾ ਕੀਤੇ ਜਾਣ। ਆਰਐਸਐਸ ਦੇ ਵਰਕਰਾਂ ਨੂੰ ਸਿੱਖ ਬਣਾਉਣਾ ਤੇ ਵਿਕਾਊ ਸਿੱਖਾਂ ਨੂੰ ਖਰੀਦ ਕੇ ਆਰਐਸਐਸ ਵਿੱਚ ਭਰਤੀ ਕਰਨਾ ਤੇ ਸਿੱਖ ਰਹਿਤ ਮਰਿਆਦਾ ਤੋਂ ਉਲਟ ਸਿੱਖ ਰਾਜਨੀਤੀ ਦੇ ਨਾਲ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨਾ। ਹਿੰਦੂ ਮੰਦਰਾਂ 'ਚ ਕੀਰਤਨ ਦਰਬਾਰ ਕਰਾਉਣੇ ਤੇ ਗੁਰਦੁਆਰਿਆਂ ਵਿੱਚ ਹਿੰਦੂ ਸਮਾਗਮ ਕਰਾਉਣੇ, ਹਿੰਦੂ ਜਥਿਆਂ ਕੋਲੋਂ ਕੀਰਤਨ ਕਰਾਉਣਾ ਤੇ ਸਿੱਖੀ ਦਿੱਖ ਵਾਲਿਆਂ ਕੋਲੋਂ ਮਾਤਾ ਦੀਆਂ ਭੇਟਾਂ ਗਵਾਉਣੀਆਂ। ਇਹ ਉਸ ਵੇਲੇ 2000 ਦੇ ਵਿੱਚ ਜਦੋਂ ਬੀਬੀ ਜਗੀਰ ਕੌਰ ਨੂੰ ਗਿਆਨੀ ਪੂਰਨ ਸਿੰਘ ਛੇਕਦੇ ਆ, ਇਹ ਉਦੋਂ ਇਹ ਡਾਕੂਮੈਂਟ ਹੱਥ ਲੱਗਾ ਸੀ। ਉਸ ਤੋਂ ਬਾਅਦ ਇਹ ਆ Who Will Karkare, ਹਾਂ, ਹੂ ਕਿਲ ਕਰਕਰੇ, ਇਹਦੇ ਵਿੱਚ 28 ਜਥੇਬੰਦੀਆਂ ਆਰਐਸਐਸ ਦੀਆਂ ਜਿਹੜੀਆਂ ਮੀਡੀਆ ਨੂੰ ਕੰਟਰੋਲ ਕਰਦੀਆਂ, ਧਰਨੇ ਲਵਾਉਣੇ, ਅੰਦੋਲਨ ਕਰਾਉਣੇ, ਕਿਵੇਂ ਉਹਨਾਂ ਨੂੰ ਕੰਟਰੋਲ ਕਰਨਾ, ਕਿਵੇਂ ਪੰਜਾਬ ਦੇ ਸਕੂਲ, ਘੱਟੋ ਘੱਟ 13,000 ਸਕੂਲ ਤੇ 40,000 ਦੇ ਕਰੀਬ ਅਧਿਆਪਕ ਤੇ ਇਸੇ ਤਰ੍ਹਾਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਜਿਨ੍ਹਾਂ ਨੂੰ ਟ੍ਰੇਨਡ ਕੀਤਾ ਹੋਇਆ, ਜਿਹੜਾ ਅੱਜ ਅਸੀਂ ਆ ਖਮਿਆਜੇ ਭੁਗਤ ਰਹੇ ਹਾਂ। ਉਹ ਸ਼ਾਇਦ ਪੁਆਇੰਟ ਲੱਭ ਗਿਆ ਤੇ ਮੈਂ ਤੁਹਾਨੂੰ ਦਿਖਾਉਣਾ ਇੱਥੇ। ਹੁਣ ਉਸ ਸੀਕ੍ਰੇਟ ਡਾਕੂਮੈਂਟ ਦੀ ਤੇ ਇਹ ਜਿਹੜੀ ਇਹ ਮੁਸ਼ਰਫ ਸਾਹਿਬ ਦੀ ਕਿਤਾਬ ਦੇ ਵਿੱਚ ਜਿਹੜੀ ਇਹ ਲਿਸਟ ਲੱਗੀ ਆ, ਵਿਸ਼ਵ ਹਿੰਦੂ ਪ੍ਰੀਤ, ਬਜਰੰਗ ਦਲ, ਜੋ ਵੀ ਹੈਗੀਆਂ ਜਥੇਬੰਦੀਆਂ, ਅਗਲੀ ਵੀਡੀਓ ਕਰਾਂਗੇ ਕਿਵੇਂ ਉਹਨਾਂ ਨੇ ਸਾਨੂੰ ਜਕੜਿਆ ਹੋਇਆ। ਤੇ ਸਾਡੀ ਕੋਈ ਇੱਕ ਵੀ ਸੰਸਥਾ ਸਿੱਖਾਂ ਦੀ ਦੱਸ ਦਿਓ ਜਿਹਦੇ ਕੋਲੇ ਮੀਡੀਆ ਹੋਵੇ, ਜਿਹਦੇ ਕੋਲੇ ਅਫਸਰਾਂ ਦੇ ਨਾਲ ਤਾਲਮੇਲ ਹੋਵੇ ਜਾਂ ਕੀ ਹੋਵੇ। ਇਹ ਅਗਲੀ ਵੀਡੀਓ ਜ਼ਿਕਰ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਸਹਿਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ।